ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲੇ ਤੋਂ ਕਰਾਂਗੇ ਜੀ ਕਵਰ। ਗੱਲਬਾਤ ਸਾਰੀ ਬਾਈ ਲੱਖੀ ਨਾਲ ਕਰਾਵਾਂਗੇ। ਇੱਕ ਤੁਹਾਨੂੰ ਬੈੜ ਦਿਖਾਵਾਂਗੇ ਜਰਸੀ ਕ੍ਰਾਸ, ਕਦੋਂ ਕੁ ਸੂਈ ਹੈ ਜਾਂ ਕੀ ਮਗਰ ਆ, ਕਿੰਨਾ ਕੁ ਦੁੱਧ ਬਾਅਦ ਆ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਵੀਰ ਲੱਖੀ।
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਲੱਖੀ?
ਬਹੁਤ ਵਧੀਆ ਬਾਈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਹੈਗਾ ਜੀ 97819 97850 ਜੀ।
ਪਿੰਡ ਆਪਣਾ ਜੀ?
ਪਿੰਡ ਕਰਾੜਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਆਪਾਂ ਨੂੰ ਰਾਮਪੁਰਾ ਮੰਡੀ ਜੀ 5 ਤੋਂ 6 ਕਿਲੋਮੀਟਰ, ਤਪਾ ਮੰਡੀ 8 ਤੋਂ 10 ਕਿਲੋਮੀਟਰ ਪੈ ਜਾਂਦੀ ਹੈ।
ਜਿਹੜੀ ਪਸ਼ੂ ਮੰਡੀ ਲੱਗਦੀ ਆ ਰਾਮਪੁਰਾ।
ਹਾਂਜੀ ਹਾਂਜੀ, ਉਹ 5 ਤੋਂ 6 ਕਿਲੋਮੀਟਰ ਪੈਂਦੀ ਹੈ ਜੀ ਕਰਾੜ ਵਾਲੇ।
ਤੇ ਲੱਖੀ ਵੀਰ ਅੱਜ ਇੱਕ ਦਿਖਾਉਣੀ ਹੈਗੀ।
ਇੱਕ ਜਰਸੀ ਬੈੜ ਹੈ ਜੀ, ਬਹੁਤ ਵੱਡੀ ਸਾਈਜ਼ ਵਾਲੀ, ਤੀਜਾ ਦਿਨ ਸੂਈ ਨੂੰ ਆ ਬਾਈ ਜੀ, 10 ਤੋਂ 12 ਲੀਟਰ ਬੋਲਾ ਹੁਣ ਇਸ ਟਾਈਮ ਤਿਆਰ ਆ, ਕੋਈ ਵੀ ਵੀਰ ਚੋ ਕੇ ਮਿਣ ਕੇ ਆਪਦਾ ਤਸੱਲੀ ਕਰਕੇ ਲਿਜਾ ਸਕਦਾ।
ਹੂੰ ਹੂੰ ਕਿੱਥੋਂ ਕੁ ਤੱਕ ਦੁੱਧ ਨੂੰ ਜਾਊਗੀ ਜੀ?
ਇਹਦੀ ਮਾਂ ਜਿਹੜੀ ਸੀ ਉਹ HF ਦੀ ਕੁੱਖੋਂ ਇਹਦਾ ਜਨਮ ਹੈ ਜੀ, ਉਹਦੇ ਥੱਲੇ 17 ਤੋਂ 18 ਲੀਟਰ ਦੁੱਧ ਹੈਗਾ।
ਐਤਕੀ ਹੁਣ ਇਹ ਕਿੰਨਾ ਦੇ ਦੂ ਪਹਿਲਾਂ?
ਆਪਾਂ 15 ਮੰਨ ਕੇ ਕਹਿ ਕੇ ਦੇ ਦਾਂਗੇ ਜੀ, 15 ਕਿਲੋ ਦੁੱਧ ਦੇ ਦੋ। ਇਹ ਆਪਣੀ ਭੈਣ ਦੀ ਗਾਂ, ਕੋਈ ਕਿਸੇ ਤੋਂ ਹੋਰ ਨਹੀਂ ਖਰੀਦੀ ਹੋਈ।
ਰੈਡੀ ਕਿੰਨਾ ਹੁਣ?
ਹੁਣ 12 ਲੀਟਰ ਕੋਈ ਵੀ ਵੀਰ ਮਿਲ ਲੇ ਜੀ, 10 ਕਿਲੋ ਦੁੱਧ ਚੋਣੇ ਆ ਜੀ ਬੱਚੇ ਨੂੰ ਚੁੰਘਾ ਕੇ, ਕਹਿਣ ਦਾ ਮਤਲਬ
ਦੋ ਟਾਈਮ। ਓਕੇ। ਤੇ ਦੁੱਧ ਵੀ ਫਿਰ ਦੁੱਧ ਵਰਗਾ, ਫੈਟ ਵਾਲਾ, ਕੜੀ ਵਰਗਾ ਹਨਾ?
ਫੈਂਟ ਵਾਲਾ ਕੜੀ ਵਰਗਾ ਦੁੱਧ ਹੋਊ ਜੀ। ਮੈਂਸ ਲੈ ਕੇ ਜਾਊ ਕੋਈ ਵੀ ਵੀਰ, ਗਾਂ ਮੰਨ ਕੇ ਨਾ ਲਵੇ।
ਓਕੇ।
7-8 ਫੈਂਟ ਆਉਂਦੀ ਹੈ, 7.8 ਇਹਦੀ, ਬਹੁਤ ਹੀ ਫੈਂਟ ਵਾਲਾ ਦੁੱਧ ਹੈ,
ਤੇ ਬਾਕੀ ਦੀ ਗੱਲ ਯਾਰ, ਜਿਹੜੀ ਇਹਦੀ ਕੁਆਲਿਟੀ ਹੈਗੀ ਫੇਸ ਦੀ ਤੇ ਬਾਡੀ ਬਣਤਰ ਬਹੁਤ ਚੰਗਾ, ਤੇ ਇੱਕ ਉਮਰ ਬਹੁਤ ਨਿਆਣੀ ਆ।
ਬਹੁਤ ਜ਼ਿਆਦਾ ਚੰਗੀ ਹੈ ਜੀ। ਉਮਰ ਦੀ ਬਹੁਤ ਛੋਟੀ ਹੈ ਜੀ।
ਦੰਦਾਂ ਚ ਹੋਊ ਬਾਈ ਇਹ?
ਹਾਂਜੀ ਹਾਂ, ਵੈਸੇ ਮੂੰਹ ਪੱਟਿਆ ਨਹੀਂ ਹੋ ਸਕਦਾ, ਦੁੱਗੀ ਜਾਂ ਖੀਰੀ ਬਸ ਐਂ ਜੀ ਹੋਊ ਜੀ ਬਸ।
ਓਕੇ ਜੀ, 12 ਕਿਲੋ ਹੁਣ ਤੁਸੀਂ ਮਿਣ ਕੇ ਲਿਜਾ ਸਕਦੇ ਹੋ ਤੇ ਫੈਟ ਵਾਲਾ ਦੁੱਧ ਹੋਊ।
ਹਾਂਜੀ ਹਾਂ,
ਇੱਕ ਮੱਝ ਲਿਜਾਉਂਗੇ, ਇਹ ਗੱਲ ਜਮਾ ਜਾਇਜ਼ ਆ ਬਾਈ ਦੀ। ਤੇ ਖੋਲ ਵੀਰੇ ਨੂੰ ਮਾੜਾ ਜਿਹਾ ਤੋਰਾ ਕਰਾ ਦਈਏ ਚੈੱਕ। ਚੰਗੀ ਹੈ ਜੀ, ਸੀਲ ਸਾਊ ਵਾਧੂ ਤੇ।
ਸੀਲ ਇੰਨੀ ਹੈ ਬਾਈ, ਇਹ ਭੈਣ ਵੀ ਚੋਂਦੀ ਰਹੀ ਆ ਇੱਥੇ, ਹੁਣ ਮਾਤਾ ਚੋਂਦੇ ਆ ਸਾਡੇ, ਅਸੀਂ ਤਾਂ ਚਲੋ ਕੰਮ ਧੰਦੇ ਕਰਕੇ ਬਾਹਰ ਚਲੇ ਜਾਂਦੇ ਆ, ਕੋਈ ਦਿੱਕਤ ਨਹੀਂ ਚੋਣ ਚਵਾਉਣ ਨੂੰ, ਜਿਵੇਂ ਮਰਜ਼ੀ ਕੋਈ ਚੋਲੇ।
ਓਕੇ ਜੀ, ਸੀਲ ਸਾਊ ਪੂਰੀ ਫੁੱਲ ਆ। ਤੇ ਬਾਕੀ ਦਾ ਫਿੱਟ ਫਾਟ ਹਵਾਨੇ ਦੀ ਆ ਹਨਾ।
ਹਾਂਜੀ ਹਾਂ, ਥੋੜੀ ਹੈ ਗੁੱਜੇ ਲੇਵੇ ਦੀ, ਪਰ ਉਹੀ ਗੱਲ ਆ ਵੀ ਬੰਦ ਲੇਵੇ ਵਾਲਾ ਪਸ਼ੂ ਹੁੰਦਾ ਜਿਹੜਾ ਦੁੱਧ ਵੀ ਵੱਧ ਦੇ ਦਿੰਦਾ ਜੀ।
ਆ ਦੇਖੋ ਦੁੱਧ ਦਿੰਦਾ। ਓਕੇ ਜੀ, ਚੰਗਾ ਦੁੱਧ ਦੇਣਾ।
15 ਕਿਲੋ ਦੁੱਧ ਮੰਨ ਕੇ ਕੋਈ ਵੀ ਬੱਚੇ ਦਾ ਵੱਧ ਕਰ ਜੇ।
ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਆ, ਕੋਈ ਚੱਕਰ ਹੀ ਨਹੀਂ। ਤੇ ਸੀਲ ਸਾਊ ਪੂਰੀ ਫੁੱਲ, ਜਿਵੇਂ ਮਰਜੀ ਬਾਈ ਕਹਿੰਦਾ ਬੱਚਾ ਲਾਓ ਜਾਂ ਨਾ ਲਾਓ, ਕੋਈ ਇਹਨੂੰ ਚੱਕਰ ਨਹੀਂ। ਤੇ ਥਣ ਦੇਖੋ ਹੱਥੀ ਚ ਬਾਈ ਮੁੱਠੀ ਵਾਲਾ ਲੱਗਿਆ ਵਾ, ਤੇ ਕੱਦ ਕਾਠ ਆਪਾਂ ਤੁਹਾਨੂੰ ਫੇਰ ਦੱਸ ਦਈਏ ਪੂਰਾ ਫੁੱਲ ਆਗਾ। ਬੱਚਾ ਲਾ ਲਿਆ ਜੀ ਤੁਹਾਡੇ ਸਾਹਮਣੇ। ਤੇ ਆ ਦੇਖੋ ਬਾਕੀ ਦੀ ਗੱਲ,
ਫੁੱਲ ਸੀਲ ਸਾਊ ਆ ਬਾਈ, ਬਿਨਾਂ ਨਿਆਣੇ ਚੋਲੇ ਕੋਈ ਵੀ ਵੀਰ ਆ ਕੇ।
ਇੱਕ ਗਰਮੀ ਨੇੜ ਦੀ ਵੀ ਨਹੀਂ ਲੰਘਣੀ ਹਨਾ ਗਾਂ।
ਨਾ ਨਾ ਜੀ, ਗਰਮੀ ਗੁਰਮੀ ਮੰਨਣ ਵਾਲੀ ਤਾਂ ਪੀਸ ਹੀ ਨਹੀਂ ਹੈਗਾ ਇਹ।
ਤੇ ਥਣ ਦੇਖ ਸਿੱਟਿਆ ਹਨਾ ਯਾਰ।
ਹਾਂਜੀ ਹਾਂ, ਦੇਖੋ ਪਸਮਾ ਕੇ ਥਣ ਕੱਢਿਆ, ਚਵਾਈ ਵੀ ਬਾਈ ਦੇਖ ਲੈ, ਬਿਨਾਂ ਨਿਆਣੇ ਚਿੱਟਾ ਦੁੱਧ ਵਰਗਾ ਬਾਈ, ਦੇਖੀ ਬਰਫ ਵਰਗਾ ਦੁੱਧ ਆ, ਦੇਖ ਲੈ
ਨਿਆਣਾ ਪਾ ਜਾਂ ਨਾ ਪਾ। ਆਹ ਦੇਖੋ ਲਓ, ਜਮਾ ਤਸੱਲੀ ਵਾਲਾ ਸੌਦਾ,
ਬਾਈ ਯਾਰ। ਮੱਝ ਆਇਆ ਤਾਂ ਜਿਵੇਂ ਆਪਾਂ ਕਹਿੰਦੇ ਨਾ ਬੂਰੀ ਮੱਝ ਦਾ ਦੁੱਧ ਪੀਣਾ, ਬਸ ਉਹ ਸ਼ੌਂਕ ਵੀ ਪੂਰੇ ਕਰ ਦੂ ਅਗਲੇ ਦੇ।
ਉਹੀ ਗੱਲ ਆ। ਠੀਕ ਹੈ ਜੀ, ਉਤਰੀ ਬੜੀ ਛੇਤੀ ਯਾਰ ਬੱਚਾ ਲਾਉਣ ਸਾਰੀ ਹਨਾ।
ਹਾਂ ਬਾਈ ਯਾਰ,
ਆਹ ਦੇਖੋ,
ਇਹਨੂੰ ਲੈ।
ਮਾਰ ਦੇ ਧਾਰ। ਆ ਲਓ ਜੀ, ਦੂਜਾ ਜੋ ਮਾਰ ਦੇ।
ਬਾਹਲਾ ਚੰਗਾ ਚੋਣ ਬਾਈ ਯਾਰ।
ਤਸੱਲੀ ਵਾਲਾ ਸੌਦਾ ਯਾਰ, ਆ ਤਾਂ ਕੋਈ ਚੱਕਰ ਹੀ ਨਹੀਂ। ਮੜੀ ਰੋਕ ਜੀ।
ਆ ਬੱਚਾ ਨਾ ਦੰਦ ਮਾਰਦਾ, ਹੱਲਣ ਚੱਲਣ ਦੀ ਗਾਰੰਟੀ ਹੋਊ ਬਾਈ ਅਗਲੇ ਦੇ ਘਰ ਤੱਕ ਦੀ ਵੀ। ਜੇ ਕੋਈ ਵੀਰ ਆਨਲਾਈਨ ਵੀ ਮੰਗਾ ਲੂ ਨਾ, ਐ ਨਹੀਂ ਬਾਈ ਕੋਈ ਲਾਂਭਾ ਆ ਜਾਊਗਾ। ਬਾਕੀ ਦੁੱਧ ਹੀ ਬਾਹਲਾ ਚਿੱਟਾ ਹੈ ਬਾਈ ਯਾਰ, ਫੈਟ ਵਾਲਾ ਦੁੱਧ ਆ।
ਬਾਹਲਾ ਜੋਸ਼ ਆ ਤੇ ਹੂੰ
ਹੁਣ ਜਦੋਂ ਅਸੀਂ ਹੁਣ ਇਹਦਾ ਅਲੱਗ ਤੋਂ ਦੁੱਧ ਉਹ ਕਰਾ ਕੇ ਆਉਣੇ ਫੈਟ 7.8 ਕਦੇ 7.6 ਆਇਆ ਫੈਟ ਦਾ ਉਹ ਆਉਂਦਾ ਜੀ ਇਹਦਾ।
ਹੂੰ ਓਕੇ ਜੀ। ਤੇ ਲੱਖੀ ਫਿਰ ਡਿਮਾਂਡ ਕੀ ਆ ਗਈ ਬਾਈ ਲੈਣ ਦੇਣੀ ਜੀ?
ਡਿਮਾਂਡ ਬਾਈ ਬਣ ਕੇ ਯਾਰ ਦੇਖ, ਆਪਾਂ ਪਹਿਲਾਂ ਵੀ ਇੱਕ ਬੇਨਤੀ ਕਰਦੇ ਆ ਬਾਈ ਬਣ ਕੇ ਕੋਈ ਘਟਾਉਣ ਵਾਲਾ ਕੰਮ ਨਾ ਕਰਿਆ ਕਰੋ, ਆਪਣਾ ਮੁੱਲ ਹੀ ਬਾਹਲਾ ਜਾਇਜ਼ ਪਾਉਣੇ ਹੁੰਦੇ ਆ।
ਹੂੰ ਹੂੰ ਹੂੰ
ਇਹ ਬਸ 48,000 ਚੋਂ ਮਾਣ ਤਾਣ ਹੀ ਹੋਊਗਾ ਜੀ।
48,000 ਚੋਂ ਮਾਨ ਸਨਮਾਨ ਤੁਹਾਡਾ ਜ਼ਰੂਰ ਹੋ ਜਾਣਾ।
ਹਾਂਜੀ ਹਾਂਜੀ, ਬਹੁਤ ਚੰਗੀ ਵੈੜ ਆ ਬਾਈ ਯਾਰ,
ਚੰਗੀ ਵੈੜ ਤੁਹਾਨੂੰ ਅੱਜ ਕਵਰ ਕਰਕੇ ਦਿੱਤੀ ਆ। ਤੇ ਬਾਕੀ ਥਣ ਲੇਵੇ ਦੀ ਚਾਰ ਚੁਫੇਰੇ ਦੀ ਗਾਰੰਟੀ ਆ ਬਾਈ ਦੀ। ਤੇ ਦੁੱਧ 12 ਕਿਲੋ ਤੋਂ ਮਿਣ ਕੇ ਲਿਜਾ ਸਕਦੇ ਆ, ਫੈਟ ਵਾਲਾ ਦੁੱਧ ਤੁਹਾਨੂੰ ਦੇਊਗੀ। ਤੇ 48,000 ਦੇ ਵਿੱਚ ਇੰਨੀ ਪ੍ਰੋਪਰ ਵੱਛੀ ਚੰਗੀ ਮਿਲਦੀ ਨਹੀਂ ਹਨਾ, ਤੇ ਚੰਗੀ ਹੈ ਜੀ।
ਨਹੀਂ ਮਿਲਦੀ ਬਾਈ ਯਾਰ।
ਕਰਿਓ ਸੰਪਰਕ ਬਾਈ ਨਾਲ, ਨੰਬਰ ਫੇਰ ਬੋਲੀਂ ਬਾਈ।
97819 97850 ਨੰਬਰ ਹੈ ਜੀ, ਪਿੰਡ ਕਰਾੜ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਜਿਹਨੇ ਘਰ ਦੁੱਧ ਪੀਣ ਨੂੰ ਸੌਦਾ ਲੈਣਾ ਉਹਦੇ ਵਾਸਤੇ ਬਹੁਤ ਸੁਨਹਿਰੀ ਮੌਕਾ ਹਨਾ।
ਹਾਂਜੀ ਹਾਂਜੀ।
ਓਕੇ ਜੀ, ਧੰਨਵਾਦ।